ਹਾਂਜੀ, ਸਵਾਗਤ ਹੈ ਜੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਜੇ ਹਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਘੰਟੀ ਵਾਲਾ ਬਟਨ ਜ਼ਰੂਰ ਨੱਪ ਦਿਓ ਜੀ। ਜੇਕਰ ਇਸੇ ਤਰ੍ਹਾਂ ਦੀ ਵੀਡੀਓ ਤੁਸੀਂ ਵੀ ਆਪਣੇ ਚੈਨਲ ਤੇ ਪਾਉਣਾ ਚਾਹੁੰਦੇ ਹੋ ਖੇਤੀ ਸੰਦਾਂ ਦੀ, ਤਾਂ ਬਿਲਕੁਲ ਫ੍ਰੀ ਦੇ ਵਿੱਚ ਐਡ ਹੈ ਜੀ, ਤੇ ਆਪਾਂ ਨੂੰ ਵੀਡੀਓ ਬਣਾ ਕੇ WhatsApp number screen ਤੇ ਦਿੱਤਾ, ਉਹ ਤੇ ਸੈਂਡ ਕਰ ਸਕਦੇ ਹੋ, ਤੁਹਾਡੀ ਐਡ ਬਿਲਕੁਲ ਫ੍ਰੀ ਦੇ ਵਿੱਚ ਲਗਾ ਦਿੱਤੀ ਜਾਊ। ਅੱਗੇ ਆਪਣੇ ਸੇਲ ਵਾਸਤੇ ਲੈ ਕੇ ਜੀ ਗਿਆਰਾਂ ਛੇ ਦੀ ਟਰਾਲੀ, ਸਿੰਪਲ ਟਰਾਲੀ ਆ, ਬਿਨਾਂ jack ਤੋਂ ਆ ਜੀ, ਬਿਨਾਂ jack ਤੋਂ ਸਿੰਪਲ ਟਰਾਲੀ ਵੇਖ ਲਓ ਜੀ, ਗਿਆਰਾਂ ਛੇ ਸਾਈਜ਼ ਆ ਜੀ, ਤੇ ਦਾਣਿਆਂ ਵਾਲਾ ਬੈੱਡ ਨਾਲ ਲੱਗਿਆ ਹੋਇਆ, ਟਰਾਲੀ ਪੂਰੀ ਹੈਵੀ ਹੈ ਜੀ, ਹੈਵੀ ਵਜਨ ਟਰਾਲੀ, ਗਿਆਰਾਂ ਸਾਢੇ ਗਿਆਰਾਂ ਕੁਆਂਟਲ ਦੀ ਟਰਾਲੀ ਹੈ ਜੀ। ਬਾਕੀ ਟਾਇਰ ਵੀ ਚੰਗੇ ਪਏ ਜੀ, ਟਾਇਰਾਂ ਤੇ ਨਿਗਾਹ ਮਰਵਾ ਦਿਓ, ਟਾਇਰ ਵੀ ਠੀਕ ਆ, ਵਧੀਆ ਕੰਮ ਦਿੰਦੇ ਟਾਇਰ ਆ ਜੀ, ਪੂਰੇ ਚੰਗੇ ਟਾਇਰ ਪਏ ਆ। ਤੇ ਜੇ ਗੱਲ ਕਰੀਏ ਸਾਈਡਾਂ, ਸਾਈਡਾਂ ਵੀ ਪੂਰੀਆਂ ਸਾਫ਼ ਪਈਆਂ ਟਰਾਲੀ ਦੀਆਂ, ਤੇ ਕਿਤੋਂ ਕੋਈ ਜ਼ਿਆਦਾ ਗਲੀ ਨਹੀਂ ਗੀ ਟਰਾਲੀ। ਬਾਕੀ ਪੁਰਾਣੀ ਟਰਾਲੀ ਬਣੀ ਹੈ ਜੀ, ਪੁਰਾਣੇ ਲੋਹੇ ਦੀ ਟਰਾਲੀ ਬਣੀ ਹੋਈ ਆ ਤੇ ਨਵੀਂ ਨਹੀਂ ਹੈਗੀ, ਇਹ ਪੁਰਾਣੇ ਲੋਹੇ ਦੀ ਬਣੀ, ਚੰਗੀ ਨਿੱਗਰ ਲੋਹੇ ਦੀ ਬਣੀ ਹੋਈ ਆ ਟਰਾਲੀ। ਬਾਕੀ ਵਿੱਚੋਂ ਵੇਖ ਲਓ ਜੀ ਫੋਟੋਆਂ, ਸਾਈਡਾਂ ਦੀ ਬਿਲਕੁਲ ਸਾਫ਼ ਟਰਾਲੀ ਆ, ਫਰਸ਼ 'ਚ ਬਸ ਫਰਸ਼ ਵੀ ਸਾਫ਼ ਆ ਜੀ, ਫਰਸ਼ ਵੀ ਸਾਰੀ ਠੀਕ ਆ। ਬਾਕੀ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਤੁਹਾਡੇ ਸਾਹਮਣੇ ਫੋਟੋ ਹੀ ਚਾਰ ਚਫੇਰਿਓਂ ਵੇਖ ਲਓ, ਵੀਡੀਓ ਚੱਲ ਰਹੀ ਆ ਆਪਣੀ ਟਰਾਲੀ ਬਾਰੇ। ਸਾਈਡਾਂ ਵੀ ਵੇਖ ਲਓ, ਸਾਈਡਾਂ ਵੀ ਠੀਕ ਆ। ਤੇ ਆਪਾਂ ਜੇ ਗੱਲ ਕਰੀਏ ਗਾਡਰ, ਬੇਦਾਗ ਗਾਡਰ ਆ ਜੀ, ਗਾਡਰਾਂ ਦੀ ਨਿਗਾਹ ਮਰਵਾ ਦਿੰਦੇ ਆ ਤੁਹਾਨੂੰ, ਗਾਡਰ ਵੀ ਬੇਦਾਗ ਆ, ਸਾਢੇ ਤਿੰਨ ਇੰਚੀ ਹਿੱਸਾ ਲੱਗਿਆ ਹੋਇਆ, ਹਿੱਸੇ ਤੇ ਨਿਗਾਹ ਮਰਵਾ ਦਿੰਦੇ ਆ ਜੀ, ਸਾਢੇ ਤਿੰਨ ਇੰਚੀ ਹਿੱਸਾ ਲੱਗਿਆ ਹੋਇਆ। ਬਾਕੀ ਟਰਾਲੀ ਪੂਰੀ ਠੀਕ ਹੈ ਜੀ। ਇਹ ਖੜੀ ਹੋਈ ਹੈ ਜੀ ਮੁਕਤਸਰ ਏਰੀਏ ਦੇ ਵਿੱਚ, ਮੁਕਤਸਰ ਏਰੀਏ ਦੇ ਵਿੱਚ ਖੜੀ ਹੋਈ ਆ, ਪਿੰਡ ਮਕੰਦ ਸਿੰਘ ਵਾਲਾ ਜੀ। ਤੇ ਜੇ ਰੇਟ ਦੀ ਗੱਲ ਕਰੀਏ, ਰੇਟ ਹੈਗਾ ਜੀ ਸੱਠ ਹਜ਼ਾਰ ਰੁਪਈਆ। ਬਾਕੀ ਜਿਹੜਾ ਆਪਣੀ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ ਉਹਦੇ ਲਈ ਪੂਰਾ ਮਾਣ ਤਾਣ ਕਰਨਗੇ ਵੀਰ। ਇਹ ਕਾਨੇ ਵਾਲੀ ਦੇ ਨੇੜੇ ਮਕੰਦੇ ਵਾਲਾ ਪਿੰਡ ਆ ਜੀ, ਉੱਥੇ ਖੜੀ ਆ। ਵੀਡੀਓ ਜਿਹੜਾ ਸ਼ੇਅਰ ਕਰਕੇ ਸਕਰੀਨਸ਼ਾਟ ਵਿਖਾਊਗਾ ਉਹਨੂੰ ਪੂਰਾ ਮਾਣ ਤਾਣ ਕੀਤਾ ਜਾਊਗਾ ਜੀ, ਇਸ ਟਰਾਲੀ ਦੇ ਵਿੱਚੋਂ ਰੇਟ ਦੇ ਵਿੱਚੋਂ ਮਾਣ ਤਾਣ ਕੀਤਾ ਜਾਊਗਾ। ਬਾਕੀ ਵੀਰ ਦਾ ਨੰਬਰ ਵੀ ਤੁਹਾਨੂੰ ਦਿੰਨੇ ਆ, ਸੰਪਰਕ ਨੰਬਰ ਨੋਟ ਕਰ ਲਓ ਜੀ, ਤਿਰਾਸੀ ਜ਼ੀਰੋ ਅਠਾਈ ਚਾਰ ਹਜ਼ਾਰ ਚਾਰ, ਤਿਰਾਸੀ ਜ਼ੀਰੋ ਅਠਾਈ ਚਾਰ ਹਜ਼ਾਰ ਚਾਰ। ਇਸ ਨੰਬਰ ਤੇ ਸੰਪਰਕ ਕਰਕੇ ਟਰਾਲੀ ਬਾਰੇ ਸੌਦਾ ਕਰ ਸਕਦੇ ਹੋ, ਹੋਰ ਜਾਣਕਾਰੀ ਲੈ ਸਕਦੇ ਹੋ। ਬਾਕੀ ਕੋਈ ਵੀ ਚੀਜ਼ ਖਰੀਦਣ ਤੋਂ ਪਹਿਲਾਂ ਆਪਦੀ ਪੂਰੀ ਤਸੱਲੀ ਕਰ ਸਕਦੇ ਹੋ ਜੀ। ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਬਾਕੀ ਇਹਨਾਂ ਵੀਰਾਂ ਕੋਲੇ ਦੋ ਹੋਰ ਟਰਾਲੀਆਂ ਖੜੀਆਂ, ਉਹ ਵੀ ਤੁਹਾਨੂੰ ਵਿਖਾਉਣੇ ਆ, ਚੰਗੀਆਂ ਸਾਫ਼ ਟਰਾਲੀਆਂ ਵੀ ਖੜੀਆਂ ਇਹਨਾਂ ਵੀਰਾਂ ਕੋਲੇ। ਟਰਾਲੀਆਂ ਤੁਹਾਨੂੰ ਹਰੇਕ ਤਰ੍ਹਾਂ ਦੀਆਂ ਮਿਲ ਜਾਣਗੀਆਂ। ਜੇ jack ਵਾਲੀ ਲੈਣੀ ਆ ਤਾਂ ਵੀ ਸੰਪਰਕ ਕਰ ਸਕਦੇ ਹੋ, ਤੇ ਜੇ ਇਹ ਟਰਾਲੀ ਲੈਣੀ ਹੈ ਇਹ ਸੱਠ ਹਜ਼ਾਰ ਚੋਂ ਤੁਹਾਡਾ ਮਾਨਤਾਨ ਪੂਰਾ ਕਰ ਦੇਣਗੇ ਵੀਰ, ਜੇ ਆਪਣੇ ਚੈਨਲ ਦੇ ਥਰੂ ਤੁਸੀਂ ਆਉਣੇ ਜੀ। ਹਾਂਜੀ, ਬਾਕੀ ਇਹਨਾਂ ਵੀਰਾਂ ਕੋਲੇ ਦੋ ਟਰਾਲੀਆਂ ਹੋਰ ਵੀ ਖੜੀਆਂ, ਉਹ ਵੀ ਸਾਫ਼ ਟਰਾਲੀਆਂ, ਚੰਗੀਆਂ ਟਰਾਲੀਆਂ, ਤੇ ਜੇ ਉਹ ਲੈਣੀਆਂ ਤਾਂ ਉਹਨਾਂ ਦੀ ਵੀਡੀਓ ਵੀ ਆਪਣੇ ਚੈਨਲ ਤੇ ਆ ਜੂਗੀ। ਉਹ ਦੋ ਟਰਾਲੀਆਂ ਵੀ ਚੰਗੀਆਂ ਟਰਾਲੀਆਂ, ਤੇ ਜੇ ਇਹ ਲੈਣੀ ਹੈ ਇਹ ਲੈਣੀ ਹੈ ਸੰਪਰਕ ਕਰ ਸਕਦੇ ਹੋ, ਮਕੰਦੇ ਵਾਲੇ ਖੜੀ ਆ ਤੇ ਮੁਕਤਸਰ ਸਾਹਿਬ ਜ਼ਿਲ੍ਹਾ ਜੀ। ਤੇ ਬਾਕੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ।